ਕਿਸਾਨ ਭਰਾਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਸੰਗਰੂਰ ਰੋਡ ਧਨੌਲਾ ਦੇ ਨਾਲ। ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਇੱਕ ਵੀਡੀਓ ਤੁਹਾਡੇ ਲਈ ਖਾਸਮ ਖਾਸ ਫੇਰ ਲੈ ਕੇ ਆਇਆ। ਇੱਕ ਟਰੈਕਟਰ 911 ਆਪਾਂ ਫੇਰ ਤਿਆਰ ਕਰਤਾ। ਜਿਹੜਾ ਟਰੈਕਟਰ ਇਹ ਵੀਰ ਲੁਧਿਆਣੇ ਤੋਂ ਹੈਗਾ, ਲੁਧਿਆਣੇ ਵਾਲੇ ਵੀਰ ਨੇ ਤਿਆਰ ਕਰਾਇਆ। ਇਹ ਟਰੈਕਟਰ ਪਹਿਲਾਂ ਕਿਤੋਂ ਹੋਰ ਤਿਆਰ ਹੋਇਆ ਸੀ, ਪਰ ਪ੍ਰੋਪਰ ਤੌਰ ਤੇ ਨਹੀਂ ਸਹੀ ਤਿਆਰ ਹੋਇਆ ਸੀ। ਉਹ ਅਸੀਂ ਤੁਹਾਨੂੰ ਵੀਡੀਓ ਵਿੱਚ ਸਾਰਾ ਕੁਝ ਦੱਸਾਂਗੇ। ਵੀਡੀਓ ਦੇ ਵਿੱਚ ਤੁਸੀਂ ਐਂਡ ਤੱਕ ਸਾਡੇ ਨਾਲ ਜੁੜੇ ਰਹੋ। ਇੱਕ ਤੁਹਾਨੂੰ ਖਾਸੀਅਤ ਗੱਲ ਅਸੀਂ ਇਹ ਦੱਸ ਦਿੰਦੇ ਹਾਂ ਵੀ ਜਿਹੜੇ ਵੀ ਟਰੈਕਟਰ ਦਾ ਅਸੀਂ ਕੰਮ ਕਰਾਂਗੇ, ਪ੍ਰੋਪਰ ਤੌਰ ਤੇ ਟਰੈਕਟਰ ਦਾ ਕੰਮ ਸਹੀ ਹੋਊਗਾ। ਸਟਾਰਟਿੰਗ, ਖਿਚਾਈ, ਧੂੰਆਂ ਤੇ ਬਲੋ ਨਹੀਂ ਮਾਰੂਗਾ, ਸਾਰਾ ਕੁਝ ਪ੍ਰੋਪਰ ਤੌਰ ਤੇ ਸਹੀ ਹੋਊਗਾ। ਤੇ ਇੱਕ ਖਾਸੀਅਤ ਤੁਹਾਨੂੰ ਹੋਰ ਦੱਸ ਦਿੰਦੇ ਆ ਗੱਲ ਆ ਵੀ ਜਿਹੜਾ ਵੀ ਟਰੈਕਟਰ ਦਾ ਅਸੀਂ ਕੰਮ ਕਰਦੇ ਆਂਗੇ, ਉਹ ਟਰੈਕਟਰ ਕਦੇ ਵੀ ਕਿਸਾਨ ਸਾਡਾ ਕੰਮ ਕਰੇ ਹੋਏ ਨੂੰ ਵੇਚਣ ਦੀ ਕੋਸ਼ਿਸ਼ ਨਹੀਂ ਕਰੂਗਾ, ਕਿਉਂਕਿ ਕੰਮ ਅਸੀਂ ਇੰਨਾ ਕੁ ਵਧੀਆ ਕਰ ਦਿੰਦੇ ਆਂਗੇ। ਪੈਸਾ ਆਪਣੀ ਜਗ੍ਹਾ, ਪਰ ਪੈਸਾ ਲਾ ਕੇ ਕੰਮ ਸਹੀ ਹੋ ਜੇ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੈਗੀ। ਅਸੀਂ ਕੰਮ ਆ ਜਿਹੜਾ ਇੱਕ ਨੰਬਰ ਕਰ ਦਿਆਂਗੇ। ਜੇ ਹੁਣ ਆਪਾਂ ਸਟਾਰਟਿੰਗ ਤੋਂ ਇਹਦੀ ਗੱਲ ਕਰੀਏ ਇੰਜਣ ਦੀ, ਤੁਹਾਨੂੰ ਵਿੱਚ ਦੀ ਅਸੀਂ ਦੱਸ ਦਿੰਦੇ ਹਾਂ ਵੀ ਜਿਹੜੀ ਆਪਣੀ ਇਹਦੀ ਸ਼ੋਅ ਆ ਗਈ, ਆਪਾਂ ਸ਼ੋਅ ਵੀ ਚੱਕਦੀ ਕੀਤੀ ਆ ਤਾਂ ਇਸ ਤਰ੍ਹਾਂ ਇਹ ਸ਼ੋਅ ਇਹਦੀ ਤਾਂ ਚੱਕਦੀ ਕੀਤੀ ਆ। ਇਹ ਸਾਰੀ ਸ਼ੋਅ ਆ ਜਿਹੜੀ ਇਹ ਚੱਕਦੀ ਕੀਤੀ ਆ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਹੀ। ਤੇ ਬਾਈ ਨੇ ਟਰੈਕਟਰ ਤਿਆਰ ਕਰਾਇਆ ਸੀ ਲੁਧਿਆਣੇ ਵਾਲੇ ਨੇ। ਜਿਹੜਾ ਇਹਦਾ ਇੰਜਣ ਹੈਗਾ, ਇਹ ਬਿਲਕੁਲ ਹੀ ਸਹੀ ਨਹੀਂ ਹੋਇਆ ਹੋਇਆ ਸੀਗਾ। ਤੇ ਇੰਜਣ ਦਾ ਇਹਨਾਂ ਨੇ ਪਹਿਲਾਂ ਗੈਸਕਟ ਪਵਾਏ, ਗਰਮ ਹੋਣੋਂ ਨਾ ਹਟਿਆ। ਫਿਰ ਇਹਨਾਂ ਨੇ ਹੈੱਡ ਬਦਲਾਏ, ਫਿਰ ਵੀ ਗਰਮ ਹੋਣੋਂ ਨਾ ਹਟਿਆ। ਹੁਣ ਆਪਾਂ ਇਹਦਾ ਪ੍ਰੋਪਰ ਤੌਰ ਤੇ ਸਾਰਾ ਇੰਜਣ ਕਰਕੇ ਦਿੱਤਾ, 90 HP ਕਰਕੇ ਦਿੱਤਾ ਗਾ। ਜਿੱਥੇ ਆਪਾਂ ਇੰਜਣ ਨਵਾਂ ਕਰਦੇ ਹਾਂ, ਉੱਥੇ ਪੰਪ ਵੀ ਆਪਾਂ ਨਵਾਂ ਲਾਉਂਦੇ ਆ, ਹੈੱਡ ਵੀ ਨਵੇਂ ਧਰ ਦਿਆਂਗੇ। ਤੇ ਮਤਲਬ ਮੇਰਾ ਕਹਿਣ ਦਾ ਵੀ ਪ੍ਰੋਪਰ ਤੌਰ ਤੇ ਜਿਵੇਂ ਆਹ ਸਾਹਣ ਹੈਗਾ, ਇਹਦੀ ਆਪਾਂ ਨੇ ਪੂਰੀ ਫਿਟਿੰਗ ਜੜਾਂ ਤੋਂ ਲੈ ਕੇ ਫਿਟਿੰਗ ਆਪ ਕਰਕੇ ਦਿੱਤੀ ਆਪਾਂ ਨੇ ਸਾਰੀ। ਉਸ ਤੋਂ ਬਾਅਦ ਰੇਡੀਏਟਰ ਆ, ਜਿਵੇਂ ਰੇਡੀਏਟਰ ਆਪਾਂ ਨਵਾਂ ਆਪਣੇ ਆਪ ਦੇ ਹਿਸਾਬ ਨਾਲ ਲਾ ਕੇ ਦਿੱਤਾ ਗਾ। ਜਿਵੇਂ ਕਿ ਇਹਦੀ ਪਾਵਰ ਕਟਾਈ ਦੇ ਵਿੱਚ ਨੁਕਸ ਸੀ, ਪਾਵਰ ਕਟਾਈ ਦਾ ਪੰਪ ਬਦਲ ਕੇ ਦਿੱਤਾ ਗਾ। ਤੇ ਹੋਰ ਚੱਕੇ, ਸਪਿੰਡਲ, ਇਹ ਸਾਰਾ ਕੁਝ ਗਰੀਸ ਕਰਕੇ ਦਿੱਤਾ ਤੇ ਇੰਜਣ ਦਾ ਪ੍ਰੋਪਰ ਕੰਮ ਫੁੱਲ ਬਟਾ ਫੁੱਲ ਕਰਕੇ ਦਿੱਤਾ ਗਾ। ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਪਾਣੀ ਦੀ, ਵਾਟਰ ਫਿਲਟਰ ਪਾਣੀ ਦੀ ਫਿਲਟਰ ਦੀ ਜੇ ਆਪਾਂ ਗੱਲ ਕਰੀਏ ਇਹਦੀ ਵਾਟਰ ਪਾਣੀ ਵਾਲੇ ਦੀ, ਇਹਦੇ ਵਿੱਚ ਹੁਣ ਜਿਵੇਂ ਆਪਾਂ ਨੇ ਆਹ ਪਾਈਪਾਂ ਦੀ ਸਪਲਾਈ ਇਹ ਖੁਦ ਆਪਾਂ ਆਪ ਬਣਾ ਕੇ ਲਾਈ ਹੈ। ਤੁਸੀਂ ਦੇਖ ਸਕਦੇ ਹੋ ਸਪਲਾਈ ਪਹਿਲਾਂ ਆਪਣੀ। ਬਾਕੀ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਵੀ ਸਪਲਾਈ ਆਪਣੀ ਓਕੇ ਆ, ਕੰਮ ਸਾਰਾ ਆਪਣਾ ਓਕੇ ਆ। ਇਹ ਫਿਲਟਰ ਦੇ ਨਾਲ ਲਾਉਣ ਦੇ ਨਾਲ ਇਹ ਫਾਇਦਾ ਹੋ ਜਾਂਦਾ ਵੀ ਟੈਂਕੀ ਦੇ ਵਿੱਚ ਅਚਾਨਕ ਕਈ ਵਾਰ ਪੰਪ ਤੋਂ ਪਾਣੀ ਪੂਣੀ ਪੈ ਜੇ, ਪੰਪ ਤੇ ਜਿਵੇਂ ਬਾਰਿਸ਼ਾਂ ਦਾ ਪਾਣੀ ਆ ਜਾਂਦਾ, ਤਾਂ ਉਹ ਪਾਣੀ ਇੱਥੇ ਆ ਕੇ ਖੜ ਜਾਂਦਾ ਤੇ ਇੱਥੋਂ ਆਪਾਂ ਨੂੰ ਆਹ ਕੜੇ ਤੋਂ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਪਾਣੀ ਆ ਗਿਆ, ਤਾਂ ਇੱਥੋਂ ਨਟ ਖੋਲ ਕੇ ਇਹਦਾ ਪਾਣੀ ਆਪਾਂ ਕੱਢ ਸਕਦੇ ਆਂਗੇ।
ਜੇ ਉਦੋਂ ਗਾਂਹ ਗੱਲ ਕਰੀਏ ਕਲੱਚ ਦੀ, ਜਿਹੜਾ ਇਹਦਾ ਕਲੱਚ ਹੈਗਾ, ਇਹ ਆਪਾਂ ਇਹਦੇ ਲੁੱਕ ਦਾ ਲਾ ਕੇ ਦਿੱਤਾ ਹੈਗਾ। ਤੇ ਪਹਿਲਾਂ ਇਹ ਦੇਸੀ ਜਿਹਾ ਜੁਗਾੜ ਹੀ ਕਰਿਆ ਹੋਇਆ ਸੀਗਾ, ਆਪਾਂ ਨੇ ਲੁੱਕ ਦਾ ਕਲੱਚ ਲਾ ਕੇ ਦਿੱਤਾ ਹੈਗਾ। ਜੇ ਗੱਲ ਕਰੀਏ ਟੈਂਕੀ ਦੀ, ਇਹ ਟੈਂਕੀ ਵੀ ਆਪਾਂ ਇਹਦੀ ਬਦਲ ਕੇ ਦਿੱਤੀ ਹੈਗੀ। ਟੈਂਕੀ ਇਹਦੇ ਪਹਿਲਾਂ ਪੁਰਾਣੀ ਸੀਗੀ, ਰੰਗ ਕਰੀ ਹੋਈ ਸੀ, ਪਰ ਉਹ ਲੀਕ ਨਹੀਂ ਸੀ ਹਟਦੀ। ਇਹ ਕਹਿੰਦੇ ਅਸੀਂ ਕਈ ਵਾਰ ਇਹਨੂੰ ਵੈਲਡ ਕਰਾ ਚੁੱਕੇ ਆਂਗੇ, ਪਰ ਇਹ ਲੀਕ ਨਹੀਂ ਹਟਿਆ। ਤੇ ਇਹਨਾਂ ਦੀ ਟੈਂਕੀ ਜਿਹੜੀ ਆਪਾਂ ਨੇ ਬਦਲਤੀ ਸਾਰੀ। ਤੇ 3 ਇੰਚੀ ਇਹ ਟੈਂਕੀ ਜਿਹੜੀ 3 ਇੰਚੀ ਆਪਾਂ ਉੱਚੀ ਵੀ ਚੱਕਤੀ ਇੱਥੋਂ, ਆਹ ਜੜ੍ਹਾਂ ਦੇ ਵਿੱਚੋਂ 3 ਇੰਚੀ ਟੈਂਕੀ ਉੱਚੀ ਚੱਕਤੀ ਇਹ ਆਪਾਂ ਨੇ। ਜੇ ਉਦੋਂ ਗੱਲ ਅਗਾਂਹ ਕਰੀਏ ਆਪਾਂ ਗੇਅਰ ਦੀ, ਇਹਦੇ ਗੇਅਰ ਦਾ ਵੀ ਆਪਾਂ ਨੇ ਕੰਮ ਕੀਤਾ। ਜਿਵੇਂ ਇਹਦੇ ਵਿੱਚ ਢਿੱਲਾਂ ਬਾਹਲੀਆਂ ਸੀਗੀਆਂ, ਇਹ ਸਾਰੀਆਂ ਢਿੱਲਾਂ ਕੱਢੀਆਂ ਨੇ। ਜਿਵੇਂ ਆਹ ਗੋਲੀਆਂ ਨੇ, ਗੋਲੀਆਂ ਫੁੱਲ ਰਿਪੇਅਰ ਕੀਤੀਆਂ ਨੇ ਆਪਾਂ ਆਪ ਵਰਕਸ਼ਾਪ ਦੇ ਵਿੱਚ। ਪੁਰਾਣੀਆਂ ਗੋਲੀਆਂ ਜਿਹੜੀਆਂ ਓਰੀਜਨਲ ਹੁੰਦੀਆਂ ਨੇ HMT ਦੀਆਂ, ਉਹਨਾਂ ਨੂੰ ਹੀ ਆਪਾਂ ਰਿਪੇਅਰ ਕਰ ਦਿੰਦੇ ਆਂਗੇ। ਜੇ ਗੱਲ ਕਰੀਏ ਇਹਦੇ ਰਿੰਬਾਂ ਦੀ ਜੀ, ਆਪਾਂ ਰਿੰਬ ਨੇ ਜਿਹੜੇ ਇਹਦੇ ਬਿਲਕੁਲ ਤੰਗ ਜੇ ਪਾਏ ਹੋਏ ਸੀ, ਟਾਇਰ ਅੰਦਰ ਨੂੰ ਰਹਿੰਦੇ ਸੀ, ਘੁੱਟਵੇਂ ਜੇ ਰਹਿੰਦੇ ਸੀ, ਯਾਨੀ ਕਿ ਵੀ ਨਾੜ ਕਰਾਂ ਦੀ ਠੁੱਕ ਜੀ ਨਹੀਂ ਸੀ ਬਣਦੀ। ਤਾਂ ਆਪਾਂ ਨੇ ਰਿੰਬ ਨੇ ਜਿਹੜੇ ਚੌੜੇ 16 ਇੰਚੀ ਚੌੜੇ ਪਾ ਕੇ ਦਿੱਤੇ ਨੇਗੇ, ਡਬਲ ਲੁੱਪੀ ਵਾਲੇ ਇਹ ਰਿੰਬ। ਜੇ ਉਦੋਂ ਗਾਹਾਂ ਆਪਾਂ ਗੱਲ ਕਰੀਏ ਲਿਫਟ ਦੀ, ਜਿਵੇਂ ਆਪਾਂ ਲਿਫਟ ਦਾ ਇਹਦਾ ਪੂਰਾ ਪ੍ਰੋਪਰ ਕੰਮ ਕਰਕੇ ਦਿੱਤਾ, ਲਿਫਟ ਦਾ ਪੂਰਾ ਇੱਥੋਂ ਲੈ ਕੇ ਗੋਲੀਆਂ ਤੱਕ ਲੈ ਕੇ, ਦੇਖ ਲਓ ਤੁਸੀਂ, ਦੇਖ ਸਕਦੇ ਹੋ, ਸਾਰਾ ਇਹ ਕੰਮ ਕਰਕੇ ਦਿੱਤਾ। ਨਾਲ ਆਹ ਕੰਟਰੋਲ ਵਾਲਾ ਜਿਹੜਾ, ਇਹਦੀ ਵੀ ਨਾਲ ਢਿੱਲ ਕੱਢ ਕੇ ਦਿੱਤੀ ਹੈਗੀ, ਇਹਦਾ ਵੀ ਫੁੱਲ ਕੰਮ ਕਰਿਆ ਆਪਾਂ ਲਿਫਟ ਦਾ। ਤੇ ਆਹ ਆਪਾਂ ਪਾਈਪਾਂ ਲਾਈਆਂ ਨੇ, ਇਹ ਤੁਹਾਨੂੰ ਪਤਾ ਵੀ ਸਟਾਰਟਿੰਗ ਤੇ ਪਹਿਲੀ ਵਾਰ ਅੱਜ ਤੋਂ 3 ਸਾਲ ਪਹਿਲਾਂ ਪਾਈਪਾਂ ਇਸੇ ਤਰ੍ਹਾਂ ਆਪਾਂ ਹੀ ਲਾਈਆਂ ਸੀ। ਉਸ ਤੋਂ ਬਾਅਦ ਨਕਲ ਤਾਂ ਬਹੁਤ ਲੋਕਾਂ ਨੇ ਕਰ ਲਈ ਇਹਦੀ, ਤੇ ਪਰ ਉਦੋਂ ਪਹਿਲਾਂ ਨਹੀਂ ਸੀ ਕਿਸੇ ਨੇ ਆਪਾਂ ਤੋਂ ਪਹਿਲਾਂ ਲਾਈਆਂ। ਸਟਾਰਟਿੰਗ ਤੇ ਆਪਾਂ ਹੀ ਲਾਈਆਂ ਸਭ ਤੋਂ ਪਹਿਲਾਂ। ਜਿਵੇਂ ਗੱਲ ਕਰੀਏ ਲਿੰਕਾਂ ਦੇ ਵਿੱਚ ਜਿਹੜੀ ਢਿੱਲ ਵਗੈਰਾ ਹੁੰਦੀ ਹੈ, ਇਹ ਸਾਰੀ ਆਹ ਲੱਪੇ ਲੁੱਪੇ ਨਵੇਂ ਲਾ ਕੇ ਦਿੱਤੇ ਨੇ ਆਪਾਂ ਨੇ। ਇਹ ਲੱਪਿਆਂ ਨਾਲ ਕੀ ਮਤਲਬ ਹੁੰਦਾ ਵੀ ਜੇ ਟਰੈਕਟਰ ਦੀ ਜਿਹੜੀ ਕੰਟਰੋਲ ਹੁੰਦੀ ਹੈ, ਕੰਟਰੋਲ ਸਹੀ ਕਰਦਾ ਰਿਹਾ, ਢਿੱਲਾਂ ਨਿਕਲੀਆਂ ਹੋਣ ਸਾਰੀਆਂ, ਤਾਂ ਇਹਦੇ ਨਾਲ ਕੀ ਹੈ, ਡੀਜ਼ਲ ਖਰਚਾ ਘਟ ਜਾਂਦਾ, ਇੰਜਣ ਦੀ ਖਿਚਾਈ ਹੈ ਜਿਹੜੀ ਉਹ ਵੱਧ ਜਾਂਦੀ ਹੈਗੀ। ਟਰੈਕਟਰ ਜਦੋਂ ਸੌਖਾ ਚੱਲੂ ਤਾਂ ਗਰਮੈਸ਼ ਵੀ ਨਹੀਂ ਦਿਖਾਉਂਦਾ, ਗਰਮ ਵਾਲੀ ਪ੍ਰੋਬਲਮ ਆ ਜਿਹੜੀ ਉਹ ਵੀ ਹੱਲ ਹੋ ਜਾਂਦੀ ਹੈਗੀ ਇੱਥੋਂ। ਜੇ ਇਸ ਤਰ੍ਹਾਂ ਹੀ ਯਾਨੀ ਕਿ ਬਰੀਕੀ ਦੇ ਵਿੱਚ ਜਾ ਕੇ ਆਪਾਂ ਨੂੰ ਸਾਰਾ ਕੁਝ ਦੇਖਣਾ ਪੈਂਦਾ ਗਾ। ਤੇ ਬਾਕੀ ਦਾ ਇਹ ਟਰੈਕਟਰ ਆ, ਜਦੋਂ ਆਪਾਂ ਨੇ ਸਾਰਾ ਧਵਾ ਲਿਆ, ਹੁਣ ਇਹਦੇ ਉੱਤੇ ਬਾਰਿਸ਼ ਪੈ ਗਈ ਕਈ ਵਾਰ, ਧਵਾ ਲਿਆ, ਜਿੱਦੇ ਵੀਰ ਆਇਆ ਲੈਣ ਉਹਦੇ ਤੁਹਾਨੂੰ ਆਪਾਂ ਉਹਦੇ ਨਾਲ ਵੀ ਬਾਈ ਨਾਲ ਗੱਲਬਾਤ ਕਰਾਵਾਂਗੇ। ਤੁਸੀਂ ਇੱਧਰ ਦੇ ਵੀ ਲਿਫਟ ਤੇ ਉਹ ਪਾਈਪਾਂ ਦੀ ਸਪਲਾਈ ਦਿਖਾ ਦਿਓ। ਆਹ ਵੀ ਆਪਾਂ ਨਵਾਂ ਪਾਇਆ ਨੇ, ਇਹ ਵੀ ਦਿਖਾ ਦਿਓ, ਆਹ ਇਹਦੇ ਥੱਲੜੇ ਪਾਸੇ ਆਹ। ਜੇ ਉਦੋਂ ਬਾਅਦ ਆਪਾਂ ਗੱਲ ਕਰੀਏ ਇਹਦੇ ਬ੍ਰੇਕਾਂ ਦੀ, ਜਿਹੜੇ ਬ੍ਰੇਕ ਨੇ ਇਹਦੇ ਆਪਾਂ ਨੇ ਇਹ ਡਿਸਕ ਬ੍ਰੇਕ ਕਰੇ ਆ।
ਜਿਹੜੀ ਸੁੱਚ ਦੀ ਫਿਟਿੰਗ ਹੈਗੀ ਬੱਤੀ ਵਾਲੀ, ਉਰੇ ਲਾਤੀ। ਇਹ ਇੱਕ ਨਵਾਂ ਇਹਦੇ ਵਿੱਚ ਬਦਲਾਅ ਕਰਿਆ। ਇਹ ਦੋਨੇ ਬ੍ਰੇਕ ਆਪਾਂ ਡਿਸਕ ਬ੍ਰੇਕ ਕਰੇ ਨੇ। ਬ੍ਰੇਕ ਆਪਾਂ ਇਹ ਨਹੀਂ ਵੀ ਪਹਿਲੀ ਵਾਰ ਕਰੇ ਨੇ, ਕਾਫੀ ਬ੍ਰੇਕ ਕਰ ਚੁੱਕੇ ਹਾਂ। ਯਾਨੀ ਪੰਜਾਬ ਦੇ ਵਿੱਚ ਆਪਾਂ ਬ੍ਰੇਕਾਂ ਦੇ ਵਿੱਚ ਲੋਕਾਂ ਦੇ ਦੱਸਣ ਮੁਤਾਬਕ, ਜਿਵੇਂ ਲੋਕ ਆ ਕੇ ਦੱਸਦੇ ਨੇ, ਕਹਿੰਦੇ ਨੇ ਵੀ ਤੁਸੀਂ ਪਹਿਲੇ ਨੰਬਰ ਤੇ ਆ ਚੁੱਕੇ ਹੋਗੇ ਡਿਸਕ ਬ੍ਰੇਕ ਕਰਨ ਦੇ ਵਿੱਚ, ਕਿਉਂਕਿ 50% ਬ੍ਰੇਕਾਂ ਦੇ ਵਿੱਚੋਂ ਆਪਾਂ ਕੰਪਲੇਂਟਾਂ ਹੀ ਕੱਢਦੇ ਹਾਂ ਲੋਕਾਂ ਦੀਆਂ, ਲੋਕਾਂ ਦੇ ਕਰੇ ਹੋਏ ਬ੍ਰੇਕਾਂ ਨੂੰ ਕੰਪਲੇਂਟਾਂ ਦੀ ਹੱਲ ਕਰ ਦਿਆਂਗੇ। ਜਿਵੇਂ ਕਿ ਇਹਦੇ ਸਾਰੇ ਟਰੈਕਟਰ ਦੀ ਮੋਡੀਫਾਈ ਕੀਤੀ ਹੈਗੀ ਆਪਾਂ ਨੇ, ਇਸੇ ਤਰ੍ਹਾਂ ਹੀ ਕਰਦੇ ਹਾਂ। ਜਿਵੇਂ ਹੁਣ ਆਹ ਜੋੜ ਵਾਲੇ ਨਟ ਨੇ, ਇਹ 'ਚ ਢਿੰਬਰੀਆਂ ਜਿਹੀਆਂ ਪਾ ਕੇ ਇੱਥੇ ਜਲੂਸ ਜਿਹਾ ਕੱਢਿਆ ਪਿਆ ਸੀ, ਆਪਾਂ ਇਹ ਮੋਟੇ ਨਟ ਲਾਤੇ ਇਹਦੇ ਚੂੜੀ ਪਾ ਕੇ। ਜਿਵੇਂ ਨਾ ਰੇਸ ਵਾਲੇ ਐਂਡ ਜੇ ਨਿਕਲਦੇ ਰਹਿੰਦੇ ਨੇ ਹਰੇਕ ਬੰਦੇ ਦੇ, ਇਹ ਵੀ ਆਪਾਂ ਇਸ ਤਰ੍ਹਾਂ ਇੱਥੇ ਜੁਗਾੜ ਲਾਤਾ ਵੀ ਦਿਨੇ ਰਾਤ ਤੁਹਾਡਾ ਐਂਡ ਨਹੀਂ ਨਿਕਲੂਗਾ ਕਦੇ ਵੀ, ਕਦੇ ਵੀ ਦਿੱਕਤ ਨਹੀਂ ਆਊਗੀ। ਤੇ ਬਾਕੀ ਦੇ ਆਹ ਦੇਖ ਸਕਦੇ ਹੋ ਤੁਸੀਂ ਸਾਰਾ ਪ੍ਰੋਪਰ ਤੌਰ ਤੇ, ਜਿਵੇਂ ਆਹ ਪਾਈਪ ਆ ਬਲੋ ਵਾਲੀ, ਇਹ ਵੀ ਆਪਾਂ ਸਪੈਸ਼ਲ ਪਾਈਪਾਂ ਬਣਵਾਈਆਂ ਹੋਈਆਂ ਨੇਗੀਆਂ ਆਪਦੀਆਂ ਇੱਥੇ। ਤੇ ਜਿਵੇਂ ਆਹ ਢੱਕਣ ਆ ਅਲਟਰਨੇਟਰ ਵਾਲਾ, ਇਹ ਵੀ ਸਪੈਸ਼ਲ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇਸ ਤਰ੍ਹਾਂ ਫਿਟਿੰਗ ਕਰਕੇ ਦਿੰਦੇ ਹਾਂ। ਕੋਸ਼ਿਸ਼ ਕਰਦੇ ਹਾਂ ਆਪਾਂ ਵੱਧ ਤੋਂ ਵੱਧ ਵਧੀਆ ਕਰਨ ਦੀ, ਵੀ ਵਧੀਆ ਕਰੀਏ। ਜਿਹੜੇ ਲੋਕ ਨਿੰਦਿਆ ਕਰਦੇ ਨੇ ਜਾਂ ਬੋਲਦੇ ਰਹਿੰਦੇ ਨੇ ਕਿ ਵੀ ਇਹਨਾਂ ਦੇ ਕੀਤੇ ਹੋਏ ਟਰੈਕਟਰ ਸੈੱਟ ਨਹੀਂ ਆਉਂਦੇਗੇ, ਉਹਨਾਂ ਨੂੰ ਚੈਲੰਜਿੰਗ ਆ ਸਾਡਾ ਵੀ ਸਾਡੇ ਕੀਤੇ ਹੋਏ ਟਰੈਕਟਰ ਦੇ ਨਾਲ ਜਦੋਂ ਮਰਜ਼ੀ ਤੁਸੀਂ ਟਰੈਕਟਰ ਲਾ ਲਿਓ, ਸਾਡਾ ਟਰੈਕਟਰ ਪਿੱਛੇ ਰਹਿ ਜੇ ਫੇਰ ਗੱਲ ਕਰਿਓ। ਸਾਡਾ ਟਰੈਕਟਰ ਸਟਾਰਟ ਨਾ ਹੁੰਦਾ ਹੋਵੇ, ਬਲੋ ਮਾਰਦਾ ਹੋਵੇ, ਮਗਲੈਲ ਖਾਂਦਾ ਹੋਵੇ, ਗਰਮ ਹੁੰਦਾ ਹੋਵੇ, ਸਾਡੀ ਜ਼ਿੰਮੇਵਾਰੀ ਹੈ। ਅਸੀਂ ਜੇ ਟਰੈਕਟਰ ਦਾ ਅਗਲਾ ਚੱਕਾ ਵੀ ਗਲੀਸ ਕਰ ਦਈਏ ਨਾ ਇੱਕ ਚੱਕਾ, ਤਾਂ ਵੀ ਕਸਟਮਰ ਦੇ ਨਾਲ ਜੁੜੇ ਰਹਿੰਦੇ ਆਂਗੇ ਜਦ ਤੱਕ ਸਾਹ ਨੇ ਸਾਡੇ ਵਿੱਚ। ਜੇ ਅਸੀਂ ਫੁੱਲ ਮੋਡੀਫਾਈ ਕਰ ਦਿਆਂਗੇ ਉਹ ਟਰੈਕਟਰ ਦੇ, ਤਾਂ ਅਸੀਂ ਬਿਲਕੁਲ ਨਾਲ ਰਹਿਣਾ ਹੀ ਰਹਿਣਾ ਕਸਟਮਰ ਦੇ। ਹਰ ਉਹਦੀ ਮੁਸੀਬਤ ਨੂੰ ਅਸੀਂ ਸੁਣਦੇ ਹਾਂ ਬਰੀਕੀ ਦੇ ਵਿੱਚ ਜਾ ਕੇ। ਪਹਿਲੀ ਕਾਲ ਦੇ ਉੱਤੇ ਅਸੀਂ ਹਰੇਕ ਕਿਸਾਨ ਦਾ ਫੋਨ ਚੱਕਦੇ ਆਂਗੇ। ਇਹ ਨਹੀਂ ਹੈਗਾ ਵੀ ਲੋਕਾਂ ਵਾਂਗੂ ਕੰਮ ਕਰਤਾ, ਉਸ ਤੋਂ ਬਾਅਦ ਉਹਨੂੰ ਲਾਰੇ ਲੱਪੇ ਲਾ ਕੇ ਡੰਗ ਸਾਰੀ ਜਾਵਾਂਗੇ, ਨਾ। ਇਸੇ ਕਰਕੇ ਜਿੰਨੇ ਟਰੈਕਟਰ ਅਸੀਂ ਅੱਜ ਤੱਕ ਬੰਨੇ ਨੇ, ਹਰੇਕ ਕਿਸਾਨ ਕੋਲੇ ਉਸੇ ਤਰ੍ਹਾਂ ਹੀ ਨੇਗੇ। ਕੋਈ ਵੀ ਸਾਡਾ ਕਰਿਆ ਹੋਇਆ ਕੰਮ ਤੁਹਾਨੂੰ ਕਦੇ ਵੀ ਟਰੈਕਟਰ ਵਾਲਾ ਕੋਈ ਐ ਨਹੀਂ ਕਹੂ ਵੀ ਅਸੀਂ ਟਰੈਕਟਰ ਵੇਚ ਦਿਆਂਗੇ। ਤੇ ਹਰ ਕੰਮ ਦੀ ਅਸੀਂ ਜ਼ਿੰਮੇਵਾਰੀ ਦੇ ਨਾਲ ਅਤੇ ਤਸੱਲੀ ਦੇ ਨਾਲ ਕਰਦੇ ਹਾਂ। ਕਿਸੇ ਵੀ ਕਿਸਾਨ ਵੀਰ ਨੇ ਕੰਮ ਕਰਾਉਣਾ ਗਾ, ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਸਾਡੇ ਕੋਲ ਆ ਸਕਦਾ। ਰੱਖਦੇ ਹਾਂ ਸਾਰਾ ਦਿਨ। ਜਿੰਨਾ ਸਮਾਨ ਪਾਉਂਦੇ ਆ ਓਰੀਜਨਲ ਪਾਉਂਦੇ ਆ, ਜਾਇਜ਼ ਰੇਟ ਤੇ ਪਾਉਂਦੇ ਆਂਗੇ। ਹਰ ਟਰੈਕਟਰ ਦੀ ਤਸੱਲੀ ਕਰਾ ਕੇ ਬੰਦੇ ਦੀ ਫੇਰ ਵਰਕਸ਼ਾਪ ਦੇ ਵਿੱਚ ਤੋਰ ਦਿਆਂਗੇ। ਜੇ ਕੋਈ ਫੇਰ ਵੀ ਸਾਡੇ ਤੋਂ ਕਮੀ ਰਹਿੰਦੀ ਹੋਈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜਾਂ ਸਾਨੂੰ ਫੋਨ ਕਰਕੇ ਦੱਸ ਸਕਦੇ ਹੋਗੇ। ਅਸੀਂ ਤੁਹਾਡੇ ਕਮੈਂਟਾਂ ਦੀ ਉਡੀਕ ਕਰਾਂਗੇ, ਹਰ ਕਮੈਂਟ ਨੂੰ ਸਿਰ ਮੱਥੇ ਮੰਨਾਂਗੇ, ਹਰ ਫੋਨ ਨੂੰ ਤੁਹਾਡੇ ਨੂੰ ਅਸੀਂ ਪਹਿਲੀ ਵਾਰ ਬੈਲ ਦੇ ਉੱਤੇ ਚੱਕਣ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਸਾਡਾ ਇਸ ਤਰ੍ਹਾਂ ਹੀ ਸਾਥ ਦਿੰਦੇ ਰਿਹਾ ਕਰੋ, ਜਿਵੇਂ ਪਹਿਲਾਂ ਹੁਣ ਤੱਕ ਤੁਸੀਂ ਆਪਦੇ ਵੀਰ ਗੁਰਜੰਟ ਦਾ ਸਾਥ ਦਿੱਤਾ ਗਾ, ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦਾ ਸਾਥ ਦਿੱਤਾ, ਇਸੇ ਤਰ੍ਹਾਂ ਹੀ ਸਾਥ ਦਿੰਦੇ ਰਿਹਾ ਕਰੋ। ਜੇ ਤੁਸੀਂ ਕੋਈ ਵੀ ਟਰੈਕਟਰ ਦਾ ਕੰਮ ਕਰਵਾਉਣਾ, ਦਿੱਤੇ ਸਕਰੀਨ ਦੇ ਨੰਬਰਾਂ ਦੇ ਉੱਤੇ ਦਿਨ ਰਾਤ ਜਦੋਂ ਮਰਜ਼ੀ ਸੰਪਰਕ ਕਰ ਦੇਣਾ, ਤੁਹਾਡੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਹਾਂ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।